ਹਾਂਜੀ ਬਈ, ਕੀ ਹਾਲ ਆ ਸਾਰਿਆਂ ਦਾ? ਤੇ ਅੱਜ ਆਪਾਂ ਬਾਈ ਮੰਗੇ ਕੋਲ ਆਏ ਆ, ਪਿੰਡ ਦਾ ਹੀ ਆਪਣਾ ਸੱਜਣ ਮਿੱਤਰ। ਕਰਾਂਗੇ ਬਾਈ ਮੰਗੇ ਨਾਲ ਗੱਲ ਕਰਾਂਗੇ ਆਪਾਂ, ਜਾਨਵਰ ਜੁਨਵਰ ਦਿਖਾਵਾਂਗੇ। ਬਹੁਤ ਪੁਰਾਣੇ ਜਾਨਵਰ ਰੱਖੇ ਆ ਬਾਈ ਦੇ। ਕੀ ਹਾਲ ਆ ਬਾਈ?
ਸਤਿ ਸ੍ਰੀ ਅਕਾਲ ਬਾਈ, ਕੀ ਹਾਲ ਆ?
ਸਤਿ ਸ਼੍ਰੀ ਅਕਾਲ ਬਾਈ।
ਵਧੀਆ ਬਾਈ।
ਤੇ ਬਾਈ ਆਪਾਂ ਕਰਦੇ ਆਂ ਬਾਈ ਨਾਲ ਜਾਨਵਰਾਂ ਬਾਰੇ ਗੱਲਬਾਤ। ਤੇ ਬਾਈ ਜੀ, ਆਪਾਂ ਨੂੰ ਜਾਨਵਰਾਂ ਦਾ ਸ਼ੌਂਕ ਕਦੋਂ ਪਿਆ?
ਆਪਾਂ ਨੂੰ ਬਾਈ ਜੀ ਕਾਫੀ ਟਾਈਮ ਦਾ ਸ਼ੌਕ ਆ, 6ਵੀਂ ਕਲਾਸ ਚ ਪੜ੍ਹਦੇ ਸੀ ਅਸੀਂ।
ਠੀਕ ਹੈ ਜੀ।
ਹਾਂ, ਮੈਂ ਤੇ ਬੋਹੜ ਇਕੱਠਿਆਂ ਨੇ ਕਬੂਤਰ ਰੱਖਿਆ ਸੀ।
ਹਾਂਜੀ।
ਵੀ ਵਾਹਵਾ ਚਿਰ ਦੇ ਕਬੂਤਰ ਰੱਖਿਆ ਸਾਨੂੰ ਯਾਰ, ਬਾਜ਼ੀਆਂ ਛੱਡਦੇ ਨੂੰ ਥੋੜਾ ਚਿਰ ਹੀ ਹੋਇਆ, ਉਹ ਰੱਖੇ ਸਾਡੇ ਬਾਹਲੇ ਚਿਰ ਦੇ ਆ।
ਠੀਕ ਹੈ ਜੀ।
ਤੇ ਉਦੋਂ ਦੇ ਕਈ ਕਬੂਤਰ ਬੈਠੇ ਸਾਡੇ ਕੋਲ ਹਜੇ ਵੀ, ਜਦੋਂ ਦੇ ਰੱਖੇ ਸੀ, ਹਜੇ ਵੀ ਬੈਠੇ ਸਾਡੇ ਕੋਲ।
ਠੀਕ। ਤੇ ਆਪਾਂ ਵੀ ਨਿੱਕੇ ਹੁੰਦੇ ਵੀ ਕਿਹੜੇ ਬੰਦੇ ਬੰਦੇ ਕੋਲ ਜਾਂਦੇ ਆਉਂਦੇ ਹੁੰਦੇ ਸੀ ਵੀ ਕਬੂਤਰਾਂ ਦਾ ਸ਼ੌਂਕ ਉਦੋਂ ਦੇਖ ਦੇਖ ਪੈ ਗਿਆ?
ਯਾਰ ਸਾਡੇ ਤਾਂ ਪੁਰਾਣੇ ਬੁੜੇ ਸੀ, ਉਹ ਤਾਂ ਮਰ ਗਏ ਯਾਰ ਪਿੰਡ ਚੋਂ।
ਅੱਛਾ ਅੱਛਾ ਜੀ।
ਜਿਵੇਂ ਹੁਣ ਕਹਿ ਦਈਏ ਪਟਵਾਰੀ ਵੱਜਦਾ ਸੀ ਸਾਡੇ ਪਿੰਡ, ਇੱਕ ਦੁੱਲਾ ਬਾਬਾ ਵੱਜਦਾ ਸੀ।
ਠੀਕ। ਹਾਂਜੀ।
ਹੁਣ ਇਹ ਪੁਰਾਣੇ ਬੰਦੇ ਸੀ, ਹੁਣ ਇਹ ਪੁਰਾਣਾ ਤਾਂ ਇੱਕ ਹੀ ਰਹਿ ਗਿਆ ਬਾਬਾ, ਹਨਾ।
ਠੀਕ ਹੈ ਜੀ। ਠੀਕ ਹੈ ਜੀ। ਤੇ ਫਿਰ ਜਾਨਵਰ ਆਪਾਂ ਪੁਰਾਣੇ ਪਹਿਲਾਂ ਉਹਨਾਂ ਤੋਂ ਹੀ ਲਿਆਂਦੇ ਲੁੰਦੇ ਕਿ ਕਿਵੇਂ ਸੀ ਬਈ?
ਨਹੀਂ ਨਹੀਂ ਬਾਈ, ਉਹ ਤਾਂ ਸ਼ੌਂਕ ਹੀ ਹੈ ਨਹੀਂ ਸੀ ਨਾ ਸਾਨੂੰ।
ਅੱਛਾ ਜੀ।
ਅਸੀਂ ਤਾਂ ਉਹ ਜਿਹੜਾ ਆ ਗਿਆ ਸੀ ਉਹ ਬਸ ਵੇਖ ਲੈਂਦੇ ਸੀ, ਟੀਨੇ ਤੇ ਬਹਿ ਜਾਂਦੇ ਸੀ ਆ ਕੇ।
ਠੀਕ ਹੈ ਜੀ।
ਆ ਬੋੜੇ ਘਰੇ ਟੀਨਾ ਲੱਗਿਆ ਹੁੰਦਾ ਸੀ ਤੇ ਉਹਦੇ ਤੇ ਬਹਿ ਜਾਂਦੇ ਸੀ ਤੇ ਹੱਥ ਨੇ ਥੱਲੇ ਉਤਰ ਜਾਂਦੇ ਸੀ, ਦਾਣੇ ਪਾ ਦਿੰਦੇ ਸੀ ਅਸੀਂ।
ਹਾਂਜੀ। ਠੀਕ ਹੈ ਜੀ।
ਤੇ ਬਸ ਹੱਥ ਨੇ ਆ ਕੇ ਫੇਰ ਜਦੋਂ ਸਕੂਲ ਜਾ ਵੜਨਾ, ਤੜਕੇ ਛੱਡ ਜਾਣੇ, ਫੇਰ ਆ ਕੇ ਤਾੜ ਦੇਣੇ। ਆਹ ਸਿਸਟਮ ਜਿਹਾ ਸੀ ਸਾਡਾ ਉਦੋਂ।
ਤੇ ਆਪਾਂ ਵੀ ਪਹਿਲੀ ਬਾਜੀ ਕਦੋਂ ਛੱਡੀ ਕਬੂਤਰ?
ਪਹਿਲੀ ਬਾਜੀ ਤਾਂ ਯਾਰ ਦੇਵੀ ਵਾਲੇ ਛੱਡੀ ਸੀ, ਕਾਫੀ ਟਾਈਮ ਹੋ ਗਿਆ ਬਾਈ ਹਨਾ। ਇਹਦਾ ਯਾਰ ਵਾਹਵਾ ਟਾਈਮ ਹੋ ਗਿਆ, ਮੈਨੂੰ ਲੱਗਦਾ ਇਹ ਛੱਡੀ ਹੋਊਗੀ, ਰੱਬ ਤੇਰਾ ਭਲਾ ਕਰੇ, 13-14 ਦੀ ਗੱਲ ਹੋਊਗੀ ਦੇਵੀ।
ਘਰੋਂ ਹੀ ਛੱਡਿਆ ਸੀ ਕੋਈ ਕਿ ਲੈ ਲੂਗੇ ਛੱਡਿਆ ਸੀ ਬਾਹਰੋਂ ਕਿਤੇ?
ਹਾਂ ਹਾਂ, ਨਹੀਂ ਨਹੀਂ, ਘਰੋਂ ਹੀ ਛੱਡਿਆ ਸੀ ਬਾਈ।
ਤੇ ਬਈ ਫਿਰ ਉਹ ਬੱਚਾ ਛੱਡਿਆ ਸੀ ਕਿ ਕਿਵੇਂ ਕੋਈ ਕਬੂਤਰ ਕਬੂਤਰ ਵੱਡਾ ਜੀ?
ਉਹ ਬਾਈ ਕਬੂਤਰੀ ਸੀ ਨੀਲੀ ਗੋਲੀ, ਚਿੱਟੀਆਂ ਅੱਖਾਂ ਦੀ।
ਠੀਕ ਹੈ ਜੀ। ਠੀਕ ਹੈ ਜੀ।
ਉਹ ਘਰੇ ਵੀ ਬਹੁਤ ਉੜਦੀ ਸੀ ਤੇ ਮੈਂ ਤੜਕੇ ਛੱਡ ਜਾਣਾ ਤੇ ਦੁਪਹਿਰੇ ਆ ਕੇ ਵੇਖਣਾ 1 ਵਜੇ, ਉਦੋਂ ਹੀ ਫਿਰਦੀ ਹੁੰਦੀ ਸੀ ਪੂਰੀ ਗਰਮੀ 'ਚ।
ਕਿਹੜੇ ਸਾਲ ਛੱਡੀ ਸੀ ਜੀ ਮਤਲਬ?
ਇਹ ਯਾਰ 13-14 ਦੀ ਗੱਲ ਆ ਬਾਈ।
ਠੀਕ ਹੈ।
ਤੇ ਗੋਲੀ ਸੀ ਗੂੜੀ ਜਮਾਂ, ਕਹਿੰਦੇ ਗੋਲੇ ਨਹੀਂ ਉੜਦੇ ਬਈ।
ਹਾਂਜੀ।
ਉਹ 2 ਦਿਨ ਘਰੇ ਉੜਦੀ ਸੀ ਬਾਈ, ਰਾਤ ਨੂੰ ਬਹਿੰਦੀ ਬੁੰਦੀ ਨਹੀਂ ਸੀ, ਪਤਾ ਨਹੀਂ ਕਿੱਥੇ ਬਹਿੰਦੀ, ਤੜਕੇ ਵੀ ਫਿਰਦੀ ਹੁੰਦੀ ਸੀ।
ਠੀਕ ਹੈ ਜੀ। ਠੀਕ।
ਫਿਰ ਇਹ ਦਿਨ ਅਸੀਂ ਰਾਇ ਕੀਤੀ ਬੋਹੜ ਨਾਲ, ਮੈਂ ਯਾਰ ਬਾਈ ਛੱਡ ਗਏ।
ਹਾਂਜੀ।
ਇਹ ਕਹਿੰਦਾ ਦੇਵੀ ਵਾਲੇ ਬਾਜੀ ਆ ਗਈ।
ਠੀਕ ਹੈ ਜੀ।
ਫਿਰ ਇਹ ਉੱਥੇ ਛੱਡੀ ਸੀਗੀ ਤੇ ਉੱਥੇ ਸਾਨੂੰ ਹਿੱਸਾ ਵੀ ਆਇਆ, ਕਬੂਤਰੀ ਜਿੱਤੀ ਵੀ ਆਪਣੀ।
ਠੀਕ। ਕਿੰਨੀ ਐਂਟਰੀ ਸੀਗੀ ਉੱਥੇ?
ਉੱਥੇ ਮੈਨੂੰ ਲੱਗਦਾ ਐਂਟਰੀ ਧਿਆਨ ਨਹੀਂ ਯਾਰ, ਮੈਨੂੰ ਲੱਗਦਾ 1000-1200 ਐਂਟਰੀ ਸੀ ਬਸ, ਇੰਨੀ ਕੁ ਸੀ ਯਾਰ।
ਉਹ ਤਾਂ 1000 1200 ਹੋਊਗਾ। ਹਾਂਜੀ।
ਤੇ ਬਸ ਉਦੋਂ ਮੁੜ ਕੇ ਸ਼ੌਂਕ ਪੈ ਗਿਆ ਆਪਾਂ ਨੂੰ।
ਠੀਕ ਹੈ। ਹੌਲੀ ਹੌਲੀ ਫਿਰ ਸ਼ੌਂਕ ਵੱਧ ਗਿਆ ਤੇ ਜਾਨਵਰ ਫਿਰ ਘਰੇ ਰੱਖਣੇ ਵੀ ਪੂਰੇ ਵਧਾ ਲਏ ਜਾਨਵਰ ਘਰੇ।
ਵੱਧ ਗਿਆ, ਵੱਧ ਗਿਆ ਪੂਰਾ। ਨਹੀਂ ਨਹੀਂ, ਪੂਰਾ ਹੀ ਪੂਰਾ ਹੀ ਸ਼ੌਂਕ ਆਪਾਂ ਨੂੰ ਬਾਈ।
ਠੀਕ ਹੈ ਜੀ। ਤੇ ਫਿਰ ਕੋਈ ਆਪਾਂ ਚੇਲੇ ਚੂਲੇ ਵੀ ਕਿਹੜੇ ਬੰਦੇ ਦੇ ਪਏ ਜਾ ਕੇ?
ਹਾਂ, ਆਪਣੇ ਬਾਈ ਦੋ ਬੰਦਿਆਂ ਨਾਲ ਲੈਣ ਦੇਣ ਬੜਾ ਹੈਗਾ।
ਹਾਂਜੀ।
ਤੇ ਆਪਣੀ ਬਾਈ ਵਿੱਕੀ ਨਾਲ ਆ, ਸੋਨੀ ਗਾਮੀਆਂ ਨਾਲ ਸਾਡਾ ਰਿਸ਼ਤੇਦਾਰ ਆ ਉਹ ਬੰਦਾ।
ਠੀਕ ਹੈ। ਠੀਕ ਹੈ। ਠੀਕ।
ਤੇ ਬਾਈ ਲੱਖੀ ਆ ਰਾਈ ਵਾਲਾ, ਰੋਡਾ ਕਿਲੋ ਗਰੁੱਪ, ਗੁਲਜ਼ਾਰ ਗਰੁੱਪ।
ਠੀਕ। ਹਾਂਜੀ ਹਾਂਜੀ। ਠੀਕ ਹੈ ਜੀ। ਤੇ ਬਾਈ ਕੋਲੇ ਆਉਣੇ ਜਾਂਦੇ ਆ ਫਿਰ ਪੂਰੀ ਇੱਕ ਗੱਲਬਾਤ ਹੀ ਆ ਮਤਲਬ।
ਹਾਂ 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 ਬਾਈ ਪੂਰੇ, ਹਾਂ ਹਾਂ ਪੂਰੇ ਬਾਈ।
ਠੀਕ ਹੈ ਜੀ।
ਹਾਂ,
ਮਤਲਬ ਉਸਤਾਦ ਨਹੀਂ ਧਾਰਿਆ ਕੋਈ ਹਜੇ ਤੇ ਊਂ ਵੀ ਭਰਾਵਾਂ ਵਾਲੀ ਗੱਲਬਾਤ ਆ।
ਨਹੀਂ ਨਹੀਂ, ਆਪਣੇ ਬਾਈ ਭਰਾਵਾਂ ਵਰਗਾ, ਬਸ ਆਪਾਂ ਨੂੰ ਕੋਈ ਜਵਾਬ ਨਹੀਂ ਦਿੰਦਾ ਬਾਈ। ਜਦੋਂ ਆਪਾਂ ਕੋਈ ਸਵਾਲ ਕਰ ਲਈਏ ਨਾ, ਕੋਈ ਵੀ ਆਪਾਂ ਨੂੰ ਜਵਾਬ ਨਹੀਂ ਦਿੰਦਾ।
ਹਾਂਜੀ। ਤੇ ਬਈ ਜਿਹੜੀਆਂ ਆਪਣੇ ਜਾਨਵਰਾਂ ਦੇ ਵੀ ਆਮ ਜਨਤਾ ਕਮੈਂਟ ਕਰਦੀ ਹੁੰਦੀ ਆ ਆਪਾਂ ਨੂੰ ਵੀ ਅੱਖਾਂ ਉੱਖਾਂ ਵਾਲੇ ਆ ਜਾਂਦੀ ਆ ਉਹਨਾਂ ਦੇ, ਤੇ ਉਹਦਾ ਕੀ ਇਲਾਜ ਆ ਬਈ?
ਯਾਰ ਜੇ ਪਹਿਲੀ ਗੱਲ ਪੁੱਛੇ ਤਾਂ ਉਹ ਆਉਂਦੀ ਨਹੀਂ ਆਪਣੇ ਦਾ।
ਠੀਕ।
ਜਦੋਂ ਦੇ ਕਬੂਤਰ ਰੱਖਿਆ ਕਿਤੇ ਕੋਈ ਪ੍ਰੋਬਲਮ ਨਹੀਂ ਪੈਂਦੀ। ਜੇ ਆ ਵੀ ਜਾਵੇ ਪਰ ਆਪਾਂ ਤਾਂ ਕਹਿੰਦੇ ਖੁੱਡੇ ਦੀ ਸਫਾਈ ਰੱਖੋ।
ਹਾਂਜੀ।
ਮਹੀਨੇ 'ਚ ਤਿੰਨ ਵਾਰੀ ਖੁੱਡੇ ਦਾ ਸਾਫ਼ ਕਰੋ ਹੀ ਕਰੋ।
ਹਾਂਜੀ।
ਜਦੋਂ ਵੀ ਖੁੱਡਾ ਸਾਫ਼ ਕਰਨਾ ਉਦੋਂ ਕਲੀ ਜ਼ਰੂਰ ਸਿੱਟੋ ਖੁੱਡੇ, ਠੀਕ ਆ।
ਠੀਕ। ਠੀਕ ਹੈ।
ਜੇ ਫਿਰ ਵੀ ਆਉਂਦੀ ਅੱਖਾਂ, ਫਿਰ ਉਹ ਕਹਿੰਦਾ ਥਣਾ ਵਾਲੀ ਟੂਬ ਆਉਂਦੀ ਪਸ਼ੂਆਂ ਦੀ ਹਰੀ ਜੀ, ਉਹ ਪਾ ਦਿਓ 2 ਦਿਨ, ਤੀਜੇ ਦਿਨ ਅੱਖਾਂ ਜਮਾਂ ਆਮ ਹੀ ਮਿਲ ਜਾਂਦੀ ਆ ਬਾਈ, ਉਹ 5-7 ਕੁ ਰੁਪਈਆਂ ਦੀ ਆਉਂਦੀ ਨਿੱਕੀ ਜੀ।
ਠੀਕ ਹੈ। ਆਮ ਮੈਡੀਕਲ ਸਟੋਰ ਤੇ ਮਿਲ ਜਾਂਦੀ ਮਤਲਬ ਨਾ। ਠੀਕ।
ਤੇ ਬਸ ਉਹਨੂੰ ਕਹਦੇ ਵੀ ਹਰੀ ਟੂਬ ਦੇ ਦੇ ਪਸ਼ੂਆਂ ਅੱਖਾਂ ਨਾਲ, ਉਹ ਜਮਾਂ ਸੈੱਟ ਆ ਬਾਈ।
ਹਾਂਜੀ।
2 ਦਿਨ ਪਾ ਦੇ, ਤੀਜੇ ਦਿਨ ਜਮਾਂ ਅੱਖਾਂ ਸਹੀ ਆ ਬਾਈ, ਪੱਕਾ ਰਿਜ਼ਲਟ ਹੀ ਆ ਬਾਈ ਉਹਦਾ।
ਅੱਖਾਂ ਉੱਖਾਂ ਵੀ ਪੂਰਾ। ਠੀਕ। ਤੇ ਜਾਨਵਰ ਬੱਚੇ ਬੱਚੇ ਵੀ ਕਿੰਨੇ ਕੁ ਕਢਾ ਲੈਂਦੇ ਆਪਾਂ ਬਈ?
ਬੱਚੇ ਬਾਈ ਪਹਿਲਾਂ ਤਾਂ ਉਹ ਸ਼ੌਂਕ ਨਾਲ ਹੀ ਸੀ ਰੱਖੇ, ਤੇ ਹੁਣ ਚੱਲ ਸ਼ੌਂਕ ਜਿਹਾ ਵੱਧ ਗਿਆ ਬਾਈਆਂ ਗਾਂਹ ਲਿਹਾਜ਼ ਪੈ ਗਈ ਜਦੋਂ, ਹੁਣ 30-35 ਕੁ ਬੱਚੇ ਕਢਾ ਲਈਦੇ ਆ।
ਹਾਂਜੀ। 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 ਠੀਕ ਹੈ।
ਕੋਈ ਕੰਮ ਵੀ ਵੇਖਣਾ ਪੈਂਦਾ, ਫਿਰ ਕੰਮ ਕਰਦੇ ਆ ਨਾ ਆਪਾਂ, ਤੇ 30-35 ਬੱਚੇ ਕਢਾ ਲਈਦਾ, ਬਸ ਆਪਾਂ ਸ਼ੌਂਕ ਪੂਰਾ ਕਰ ਲਈਦਾ ਬਾਜ਼ੀਆਂ ਦਾ।
ਹਾਂਜੀ ਹਾਂਜੀ। ਤੇ ਆਹ ਜਿਵੇਂ ਹੁਣ ਗਾਂਹ ਸਿਆਲ ਆਈ ਜਾਂਦਾ ਤੇ ਬੱਚਿਆਂ ਦੀ ਖੁਰਾਕ ਖਰੂਕ ਦਾ ਬਈ ਕੀ ਕੀ ਪਾਉਣੇ ਕਰਦੇ?
ਖੁਰਾਕ ਯਾਰ ਤਕਰੀਬਨ ਆਪਾਂ ਤਾਂ ਸਰੋਂ ਤੇ ਕਣਕ ਹੀ ਵੱਧ ਪਾਉਣੇ ਆ, ਠੀਕ ਆ।
ਠੀਕ ਹੈ।
ਜਦੋਂ ਕਬੂਤਰ ਪੱਟ ਦਈਦਾ ਆਪਾਂ ਉਦੋਂ ਛੋਲੇ ਛੂਲੇ ਪਾ ਦਈਦੇ ਆ, ਤੇ ਪਰ ਹੁਣ ਤਾਂ ਆਪਣਾ 12 ਮਹੀਨੇ 30 ਦਿਨ ਸਰੋਂ ਹੀ ਚੱਲਦੀ ਆ, ਉਨੀ ਸਰੋਂ ਉਨੀ ਕਣਕ।
ਹਾਂਜੀ। ਹਾਂਜੀ। ਠੀਕ। ਠੀਕ ਹੈ। ਆਮ ਜਿਵੇਂ ਆਪਾਂ ਦੇਖਿਆ ਵੀ ਤੁਸੀਂ ਕਬੂਤਰ ਵੀ ਬੱਚਿਆਂ ਨੂੰ ਦਈ ਜਾਂਦੇ ਸੀ ਬੋਤਲ ਚੜਾ ਕੇ, ਤੇ ਸਰੋਂ ਨਾਲ ਜਿਵੇਂ ਕਬੂਤਰ ਕਬਾਤਰ ਛੱਡ ਦਿੰਦੇ ਤੇ ਉਵੇਂ ਉਹ ਵੀ ਉਵੇਂ ਪਾਲਦੇ ਆ।
ਹਾਂ ਹਾਂ, ਆਪਾਂ ਸਰੋਂ ਨਾਲ ਹੀ ਬੱਚੇ ਪਾਲਦੇ ਆ, ਪੂਰੀ ਵਧੀਆ ਗਰੋਥ ਆ। ਮੀਂਹ ਕਣੀ ਜੇ ਬੱਚਾ ਜਾਂ ਕਬੂਤਰ ਡਿੱਗਦਾ ਨਹੀਂ ਛੇਤੀ, ਜੇ ਵੀ ਮੀਂਹ ਵੀ ਆ ਜੇ ਬਾਜੀ ਤੇ ਡਿੱਗਦਾ ਨਹੀਂ ਜੇ ਸਰੋਂ ਦਾ ਪਲਿਆ ਹੋਊ।
ਠੀਕ। ਠੀਕ। ਤੇ ਜੀ ਆਪਣੇ ਦਰਸ਼ਕਾਂ ਦਾ ਨਾ ਇੱਕ ਹੋਰ ਸਵਾਲ ਸੀਗਾ, ਜਿਹੜੇ ਆ ਜਾਨਵਰ ਆਪਣੇ ਵੀ ਸੁੱਕ ਜਾਂਦੇ ਆਮ ਕਬੂਤਰ ਨਾ, ਤੇ ਇਹਨਾਂ ਦਾ ਕੀ ਇਲਾਜ ਹੈ ਜੀ?
ਹਾਂ, ਇਹਨਾਂ ਦਾ ਇਲਾਜ ਬਾਈ ਆਪਣੇ ਕੋਲ ਤਾਂ ਨਾ ਬਹੁਤ ਪੁਰਾਣੀਆਂ ਦੱਸੀਆਂ ਹੋਈਆਂ ਜੀ, ਮੈਂ ਬੋੜੇ ਤੇ ਬਾਈ ਇਕੱਠੇ ਗਏ ਸੀਗੇ, ਤੁਹਾਨੂੰ ਦੱਸਿਆ ਜੀ, ਬਹੁਤ ਤਗੜੇ ਖਿਡਾਰੀ ਨੇ।
ਹਾਂਜੀ। ਠੀਕ।
ਇਹਨਾਂ ਪੰਜ ਆਈਟਮਾਂ ਪੰਜਾਂ ਗੋਲੀਆਂ ਦਾ ਮੰਨ ਲਾ ਵੀ ਮੈਂ ਤੁਹਾਨੂੰ ਨਾਂ ਦੱਸ ਦਿੰਨਾ, ਉਹਦੇ ਨਾਲ ਤੁਹਾਡਾ ਕਬੂਤਰ ਮਰਦਾ ਨਹੀਂ ਸੁੱਕ ਕੇ।
ਠੀਕ। ਹਾਂਜੀ। ਠੀਕ ਹੈ ਜੀ।
ਟੈਰਾਮਾਈਸੀਨ ਦੀਆਂ 3 ਗੋਲੀਆਂ, ਲੈ 52 ਦੀਆਂ 20 ਗੋਲੀਆਂ, ਸਿਪਰਾਡੇਨ 10 ਗੋਲੀਆਂ, ਸਿਪਰੋਵੈਡ 500 mg 5 ਗੋਲੀਆਂ, ਠੀਕ ਆ, ਤੇ ਬੈਟਨੀਸੋਲ 10 ਗੋਲੀਆਂ।
ਹਾਂਜੀ। ਠੀਕ। ਹਾਂਜੀ। ਠੀਕ। ਹਾਂਜੀ। ਠੀਕ ਹੈ ਜੀ। ਠੀਕ।
ਇਹਨਾਂ ਨੂੰ ਸਾਰਿਆਂ ਨੂੰ ਰਗੜ ਕੇ ਚੰਗੀ ਤਰ੍ਹਾਂ ਪਾਊਡਰ ਬਣਾ ਲੈਣਾ। ਜਿਹੜਾ ਕਬੂਤਰ ਲੱਗਦਾ ਵੀ ਸੁੱਕਦਾ ਇਹ, ਉਹਨੂੰ 2-3 ਦਿਨ ਹੀ ਦੇਣੀ ਹੈ ਸੁਬਾਹ ਸ਼ਾਮ, ਮੰਨ ਲਾ ਵੀ ਚੁੰਡੀ ਛੋਟੀ ਜੀ, ਤੇ ਬਸ ਉਹ ਉੱਤੋਂ ਦੀ ਪਾਣੀ ਦੇ ਦੇਣਾ ਤੇ ਕਬੂਤਰ 9 ਬਰ 9 ਹੋ ਜਾਂਦਾ ਪਈ ਜਾਵਾਂ।
ਹਾਂਜੀ। ਹਾਂਜੀ। ਠੀਕ।
ਤੇ ਬਲਕਿ ਬਸ ਕੇਅਰ ਰੱਖੋ ਵੀ ਪਾਣੀ ਕਬੂਤਰ ਦੇ ਅੰਦਰ ਪੂਰਾ ਹੋਣਾ ਚਾਹੀਦਾ, ਪਾਣੀ ਤੋਂ ਬਿਨਾਂ ਸੁੱਕ ਜਾਂਦਾ, ਜਦੋਂ ਬੱਚਾ ਪਾਣੀ ਨਹੀਂ ਨਾ ਪੀਂਦਾ ਉਦੋਂ ਵੀ ਸੁੱਕ ਜਾਂਦਾ।
ਠੀਕ ਹੈ। ਹਾਂਜੀ। ਹਾਂਜੀ। ਠੀਕ ਹੈ। ਇਹ ਕਬੂਤਰਾਂ ਦੀ ਵੀ ਸੋਗੜੇ ਦਾ ਵੀ 100% ਸਹੀ ਇਲਾਜ।
ਬੱਚੇ ਜਦੋਂ ਆਪਾਂ ਚੱਕ ਲੈਂਦੇ ਆ 100% ਜਮਾਂ 101% ਇਲਾਜ ਆ ਬਾਈ, ਪੂਰਾ ਤਕੜਾ ਰਿਜ਼ਲਟ ਆਊਗਾ ਬਾਈ ਪੂਰਾ, ਕਬੂਤਰ ਨਾ ਮਰੂਗਾ ਬਾਈ ਸੁੱਕ ਕੇ।
ਠੀਕ। ਰਿਜ਼ਲਟ ਆਊਗਾ ਮਤਲਬ ਇਹਦਾ ਪੂਰਾ ਦਵਾਈ ਦਾ। ਠੀਕ ਹੈ ਜੀ। ਹਾਂਜੀ।
ਇਹ ਆਪਣੀ ਗਰੰਟੀ ਆ।
ਤੇ ਆਪਣੇ ਕੋਲ ਮੇਨ ਬਈ ਕਿਹੜੇ ਵੀ ਜਾਨਵਰ ਬੈਠੇ ਆ, ਕਿਹੜੀ ਨਸਲ ਜ਼ਿਆਦਾ ਆਪਣੇ ਕੋਲ?
ਆਪਣੇ ਕੋਲ ਬਾਈ ਵਿੱਕੀ ਵਾਲੇ ਕਬੂਤਰ ਵੀ ਹੈਗੇ ਹੈਗੇ ਪੂਰੇ ਰੱਤੇ, ਤੇ ਬਾਈ ਰੋਡੇ ਵਾਲੇ ਕਬੂਤਰ ਵੀ ਹੈਗੇ ਆਪਣੇ ਕੋਲ ਚਿੱਟੀਆਂ ਅੱਖਾਂ ਵਾਲੇ, ਤੇ ਗੁਰਦੇਵ ਵਾਲੇ ਤਾਂ ਆਪਣੇ ਕੋਲ ਪੁਰਾਣੇ ਹੀ ਹੈਗੇ ਆ।
ਠੀਕ ਹੈ ਜੀ। ਠੀਕ ਹੈ ਜੀ। ਹਾਂਜੀ।
ਜਦੋਂ ਦੇ ਕਬੂਤਰ ਸਾਡੇ ਕੋਲ ਹੈਗੇ ਆ ਨਾ, ਉਦੋਂ ਦੇ ਸਾਡੇ ਕੋਲ ਪੁਰਾਣੇ ਕਬੂਤਰ ਹੀ ਆ ਬਾਈ।
ਠੀਕ ਹੈ ਜੀ। ਠੀਕ। ਹਾਂਜੀ। ਤੇ ਆਪਾਂ ਬਈ ਮਾਰਦੇ ਆਂ ਬਾਈ ਦੇ ਖੁੱਡਿਆਂ ਵੱਲ ਨਿਗਾਹ, ਦਿਖਾਉਣੇ ਆ ਤੁਹਾਨੂੰ ਜਾਨਵਰ ਬਾਈ ਦੇ ਸਾਰੇ।
ਤੇ ਆ ਬਾਈ ਦੇ ਜਾਨਵਰਾਂ ਵੱਲ ਨਿਗਾਹ ਮਾਰਦੇ ਆ ਤੇ ਬਾਈ ਤੋਂ ਹਿਸਟਰੀ ਪੁੱਛਦੇ ਆ, ਵੱਡੇ ਜਾਨਵਰ ਆ ਬਾਈ ਦੇ। ਤੇ ਆਹ ਕਿਹੜਾ ਬਾਈ ਆਪਣਾ?
ਇਹ ਬਾਈ ਗੁਰਦੇਵ ਕੇ ਕਬੂਤਰ ਆ ਜਾਵਾਂ ਪੂਰੇ ਬੁੰਝੇ ਵਾਲੇ।
ਠੀਕ ਠੀਕ ਹੈ ਜੀ। ਇਹ ਕਿਵੇਂ ਵੀ ਆਪਾਂ?
ਇਹਨਾਂ ਦਾ ਬਹੁਤ ਚੰਗਾ ਰਿਜ਼ਲਟ ਆ ਬਾਈ, ਜਾਂਦੇ ਜੁੰਦੇ ਨਹੀਂ ਜਾਵਾਂ, ਜ਼ੋਰ ਵੀ ਬਹੁਤ ਲਾਉਂਦੇ ਆ।
ਠੀਕ ਹੈ ਜੀ। ਅੱਛਾ ਜੀ। ਤੇ ਬੱਚੇ ਬੱਚੇ ਵੀ?
ਹਾਂ, ਬੱਚੇ ਤਾਂ ਹੁਣ ਕੱਢਦਾ ਬੱਚੇ ਬਾਈ, ਹੁਣ ਇਹ ਬੁੱਢਾ ਹੋ ਗਿਆ, ਮੇਰੇ ਕੋਲੇ 15 ਸਾਲਾਂ ਦਾ ਹੋਊ ਘੱਟੋ ਘੱਟ ਬਾਈ।
ਠੀਕ ਹੈ ਜੀ।
ਇਹਦੇ ਹਾਂ ਦੋ ਪੁੱਤ ਹੈਗੇ ਆ, ਇੱਕ ਧੀ ਹੈਗੀ ਆ।
ਹਾਂਜੀ। ਠੀਕ ਹੈ।
ਪਾੜ ਕੇ ਕਢਾਏ ਹੋਏ ਸੀਗੇ ਲਾਲ ਚੀਨੀਆਂ, ਇੱਕ ਤਾਂ ਆਹ।
ਹਾਂਜੀ। ਠੀਕ ਹੈ।
ਇੱਕ ਉਧਰ ਦੋ ਖੁੱਡੇ ਦੇ ਬੱਚੇ ਕੱਢੀ ਬੈਠੇ ਨੇ ਕਬੂਤਰ ਨੇ ਵੀ ਯਾਨੀ ਕਿ ਇਹਦੇ ਨਾਲ ਦੀ ਲਾਈ ਸੀ ਬਾਈ ਜਮਾਂ, ਤਾਰਾ ਕੋਠਾ ਗੁਰੂ ਕਾ ਵਾਲਾ, ਉਹਦੀ ਕਬੂਤਰੀ ਸੀ, ਇੱਕੋ ਬਲੱਡ ਲੈਣਾ ਬਾਈ ਜਮਾਂ ਗੁਰਦੇਵ ਕਿਆਂ।
ਠੀਕ। ਕਬੂਤਰੀ ਕਿਹੜੀ ਲਾਈ ਸੀ ਇਹਦੇ ਨਾਲ ਜੀ? ਠੀਕ ਹੈ। ਮਤਲਬ ਇਹ ਵੀ ਇੱਕੇ ਬੰਦੇ ਤੋਂ ਹੀ ਆ ਜਾਂਦੀ। ਠੀਕ ਹੈ ਜੀ।
ਜਿਹੜੀ ਇਹਦੇ ਨਾਲ ਕਬੂਤਰੀ ਲਾਈ ਸੀਗੀ, ਭੂਰਾ ਪੂੰਝਾ ਸੀ ਉਹਦਾ, ਪੀਲੀਆਂ ਅੱਖਾਂ ਸੀ ਤੇ ਲਾਲ ਸਿਰੀ ਸੀ, ਇਹਦੇ ਨਾਲ ਦੀ ਸੀ ਜਮਾਂ ਸੇਮ ਹੀ, ਜਿਵੇਂ ਇਹ ਆ ਡਿੱਟੋ ਸੀ ਬਸ ਜਮਾਂ।
ਹਾਂਜੀ। ਠੀਕ ਹੈ ਜੀ। ਠੀਕ। ਠੀਕ ਹੈ ਜੀ।
ਉਹ ਕਬੂਤਰੀ ਆਪਾਂ ਮੋੜ ਆਂਦੀ ਸੀ ਬਾਈ ਨੂੰ।
ਹਾਂਜੀ।
ਹਾਂ,
ਤੇ ਉਹੀ ਅੱਗੇ?
ਆ ਵੀ ਇਸੇ ਦੀ ਧੀ ਆ ਬਾਈ। ਇਹਦੀ ਜਿਹੜੀ ਮਾਂ ਉਹ ਵਕੀਲਾਂ ਦੇ ਜੰਡਾਂ ਵਾਲੀ ਨੂੰ ਜੋੜੀ ਆਈ ਸੀ ਆਪਣੇ ਕੋਲੇ।
ਠੀਕ ਹੈ ਜੀ। ਹਾਂਜੀ। ਹਾਂਜੀ।
ਲਾਲ ਚੀਨਾ ਕਬੂਤਰ ਸੀਗਾ ਤੇ ਰੱਤੀ ਕਬੂਤਰੀ ਸੀ।
ਹਾਂਜੀ। ਠੀਕ ਹੈ।
ਕਬੂਤਰੀ ਵਕੀਲ ਵਾਲੀ ਆ, ਕਬੂਤਰ ਇਹ ਆਪਣੇ ਵਾਲਾ।
ਹਾਂਜੀ। ਠੀਕ ਹੈ।
ਇਹ ਚ ਵੀ ਆਪਣੇ ਲਾਲ ਸਿਰਾਂ ਦੀ ਨਸ ਆ ਬਾਈ।
ਠੀਕ ਹੈ।
ਹਾਂ, ਇਹ ਵੀ ਆਪਾਂ ਦੋ ਸੀਗੀਆਂ ਕਢਾਈਆਂ, ਇਹ ਦੋਨੇ ਉੱਡੀਆਂ ਬਹੁਤ ਸੀ ਘਰੇ ਤੇ ਆਪਾਂ ਨਸਲ ਨੂੰ ਹੀ ਰੱਖੀਆਂ ਹੋਈਆਂ।
ਹਾਂਜੀ। ਤੇ ਮਤਲਬ ਵੀ ਇਹਨਾਂ ਦਾ ਪੂਰਾ ਚੰਗਾ ਹੀ ਰਿਜ਼ਲਟ ਆਉਂਦਾ ਵੀ 100 ਚੋਂ 100 ਹੀ ਆਉਂਦਾ।
ਪੂਰਾ ਚੰਗਾ ਰਿਜ਼ਲਟ ਆ ਬਾਈ, ਨਾਲ ਗੱਲ ਹੋਈ ਸੀ ਵਕੀਲ ਨਾਲ, ਉਹ ਕਹਿੰਦਾ ਪੂਰਾ ਤਗੜਾ ਰਿਜ਼ਲਟ ਆ।
ਹਾਂਜੀ।
ਦੱਸੇ ਵੀ ਸੀ ਆਪਾਂ ਘਰੇ ਬੱਚੇ ਵੀ ਬਹੁਤ ਉੱਡੇ ਸੀ, ਨਿੱਕੇ ਹੁੰਦੇ ਬੱਚੇ ਬਾਹਲੇ ਉੱਡੇ ਸੀ।
ਹਾਂਜੀ।
ਤੇ ਆਪਾਂ ਦੋਨੇ ਬੱਚੇ ਰੱਖ ਲਏ ਸੀ, ਦੋ ਭੈਣਾਂ ਇੱਕੋ ਜਿਹੀਆਂ, ਇੱਕ ਆ ਬੈਠੀ ਇਹਦੇ ਨਾਲ।
ਠੀਕ। ਠੀਕ। ਠੀਕ ਹੈ।
ਹਾਂ,
ਤੇ ਇੱਧਰ ਬਈ ਆਪਣੇ?
ਇਹ ਬਾਈ ਲੱਖੀ ਤੋਂ ਆਇਆ ਬਾਈ, ਬਾਂਸੇ ਵਾਲੇ ਕਬੂਤਰ ਆ।
ਠੀਕ ਹੈ ਜੀ।
ਹਾਂ, ਇਹ ਬਾਈ ਲੱਖੀ ਤੋਂ ਆਇਆ ਸੀ ਆਪਣਾ।
ਠੀਕ ਹੈ ਜੀ।
ਹਾਂ, ਰਾਈਏ ਵਾਲੇ ਤੋਂ। ਇਹ ਬਾਂਸੇ ਵਾਲੇ ਕਬੂਤਰ ਆ ਬਾਈ।
ਬਾਈ ਸਾਹਿਬ। ਹਾਂਜੀ।
ਇਹ ਕੱਢਦਾ ਸਾਰੇ ਰੰਗ ਕੱਢਦਾ ਬਾਈ, ਰੱਤੇ ਵੀ, ਚੀਨੇ ਵੀ, ਡੱਬੇ ਵੀ ਕੱਢਦਾ ਬਾਈ।
ਠੀਕ। ਠੀਕ ਹੈ।
ਹਾਂ, ਬਹੁਤ ਚੰਗਾ ਰਿਜ਼ਲਟ ਆ।
ਹਾਂਜੀ।
ਹਾਂ, ਇਹਦੀਆਂ ਦੋ ਡੱਬੀਆਂ ਸੀ ਆਪਣੇ ਕੋਲੇ, ਉਹਨਾਂ ਦਾ ਸਿਰਾ ਹੀ ਕਰਾਇਆ ਬਾਈ।
ਠੀਕ। ਠੀਕ।
ਹੂੰ।
ਤੇ ਗਾਂਹ ਵੀ ਆ ਬੱਚੇ ਬੱਚੇ ਵੀ ਆਹ ਜੋੜੀ ਦੇ ਚੰਗੇ ਉੱਡੇ ਕਿ ਕਿਹੜੀ ਦੇ ਜ਼ਿਆਦਾ ਚੰਗੇ ਰਿਜ਼ਲਟ ਆ ਬੱਚੇ?
ਆਹ ਆ ਬਾਈ ਨੇ ਜੋੜਾ ਦਿੱਤਾ ਸੀ ਮੈਨੂੰ, ਬਾਈ ਲੱਖੀ ਨੇ ਜੋੜਾ ਦਿੱਤਾ ਸੀ ਬਾਈ ਵਾਲੇ ਕਬੂਤਰਾਂ ਚੋਂ।
ਅੱਛਾ ਜੀ। ਹਾਂਜੀ।
ਇਹ ਚਿੱਟੀਆਂ ਅੱਖਾਂ ਦੇ ਕਬੂਤਰ ਆ ਬਾਈ।
ਠੀਕ ਹੈ ਜੀ।
ਜਿਹੜਾ ਆਪਣਾ ਦਾਨ ਸਿੰਘ ਵਾਲੇ ਜਿੱਤਿਆ ਸੀਗਾ, ਇਹਦਾ ਸੀਗਾ ਬਾਈ ਉਹ।
ਹਾਂਜੀ ਹਾਂਜੀ। ਠੀਕ ਹੈ ਜੀ।
ਠੀਕ ਆ। ਤੇ ਸੇਵੇ ਵਾਲੇ ਉਹਦੇ ਹਰ ਗਈ ਸੀ 2 ਮਿੰਟ ਰਹਿੰਦੇ, ਉਹ ਵੀ ਇਹਦੀ ਸੀਗੀ ਬਾਈ।
ਤੇ ਅੱਛਾ ਜੀ। ਠੀਕ ਹੈ ਜੀ।
ਤੇ ਜਿਹੜੀ ਖੱਚਣੀ ਛੱਡੀ ਸੀਗੀ 5 ਵਜੇ ਆਪਣੀ, ਪਿਛਲੇ ਸਾਲ ਚਾਰ ਕਬੂਤਰ ਰਹਿੰਦੇ, ਚੌਥੀ ਘਰੇ ਆ ਗਈ ਸੀਗੀ ਤੇ 5 ਵਜੇ ਬਾਜੀ ਨਿਬੜ ਗਈ ਸੀ।
ਹਾਂਜੀ। ਹਾਂਜੀ। ਠੀਕ।
ਕਬੂਤਰੀ 7:30 ਵਜੇ ਘਰੇ ਬੈਠੀ ਸੀ।
ਠੀਕ ਹੈ ਜੀ।
ਹੂੰ।
ਮਤਲਬ ਵੀ ਇਹਦਾ ਰਿਜ਼ਲਟ 100 ਚੋਂ 100 ਹੀ ਆ ਪੂਰੇ, ਅੱਗ ਦੀ ਨਾਲ ਹੀ ਆ ਮਤਲਬ ਬਈ।
ਪੂਰਾ ਪੂਰਾ ਤਗੜਾ ਰਿਜ਼ਲਟ ਆ ਬਾਈ, ਪੂਰਾ ਤਗੜਾ। ਇਹ ਚਿੱਟੀਆਂ ਅੱਖਾਂ ਵਾਲੇ ਮਸ਼ਹੂਰ ਹੀ ਆ ਬਾਈ।
ਠੀਕ ਹੈ। ਠੀਕ ਹੈ ਜੀ।
ਹਾਂ, ਬਾਈ ਲੱਖੀ ਵਾਲੇ ਕਬੂਤਰ ਆ, ਇਹ ਪੂਰੇ ਮਸ਼ਹੂਰ ਕਬੂਤਰ ਆ ਚਿੱਟੀਆਂ ਅੱਖਾਂ ਵਾਲੇ।
ਹਾਂਜੀ। ਠੀਕ ਹੈ ਜੀ।
ਹੂੰ।
ਤੇ ਆ ਬਈ ਆਪਣੇ?
ਇਹ ਆਪਣੇ ਬਾਈ ਵਿੱਕੀ ਵਾਲੇ ਕਬੂਤਰ ਆ ਬਾਈ।
ਠੀਕ ਹੈ ਜੀ।
ਆਹ ਕਬੂਤਰ ਆਏ ਸਾਰਿਆਂ ਨਾਲੋਂ ਪਹਿਲਾਂ ਆਪਣੇ ਕੋਲ ਖੁੱਡੇ।
ਠੀਕ।
ਹਾਂ, ਪੂਰਾ ਇਹ ਹੋ ਗਿਆ ਮੇਰੇ ਕੋਲ 12 13 ਸਾਲਾਂ ਦਾ ਕਬੂਤਰ ਬਾਈ।
ਠੀਕ ਹੈ।
ਇਹਦੀ ਨਸਲ ਆ ਆਪਣੇ ਕੋਲ ਸਾਰੀ, ਜਿਹੜੇ ਰੱਤੇ ਰੁੱਤੇ ਆ ਇਸੇ ਕਬੂਤਰ ਦੇ ਆ।
ਠੀਕ। ਤੇ ਬਈ ਕੀ ਖਾਸੀਅਤ ਹੈ ਇਹ ਨਸਲ ਦੀ?
ਇਹ ਯਾਰ ਇੱਕ ਤਾਂ ਜਾਂਦੇ ਨਹੀਂ ਗੇ ਤੇ ਇੱਕ ਉੱਡਦੇ ਬਹੁਤ ਆ, ਇੱਕ ਮਨ ਬੜਾ ਲੱਗੇ ਹੋਏ ਆ, ਬਸ ਸੋਹਣੇ ਕਹਿਦਾ, ਇੱਕ ਨਾ ਦਿਲ ਨੂੰ ਲੱਗੇ ਵੇ ਕਬੂਤਰ ਆ।
ਠੀਕ ਹੈ ਜੀ। ਹਾਂ। ਠੀਕ ਹੈ। ਵੀ ਸੁਨੱਖੇ ਵੀ ਪੂਰੇ ਆ ਤੇ ਉੜਦੇ ਉੜਦੇ ਵੀ ਫੁੱਲ ਆ।
ਹਾਂ, ਬੜੇ ਦਿਲ ਲੱਗੇ ਵੇ। ਹਾਂ, ਪੂਰੇ ਦਿਲ ਨੂੰ ਲੱਗੇ ਵੇ ਆ ਬਈ।
ਹਾਂ।
ਠੀਕ ਹੈ ਜੀ। ਤੇ ਆਹ ਚਿੱਟੀਆਂ ਅੱਖਾਂ ਦਾ ਬਈ?
ਇਹ ਵੀ ਬਾਈ ਲੱਖੀ ਤੋਂ ਆਇਆ ਸੀਗਾ ਬਾਈ।
ਠੀਕ ਹੈ ਜੀ।
ਹਾਂ, ਇਹ ਬਾਈ ਲੱਖੀ ਤੋਂ ਆਇਆ ਸੀ। ਇਹਦੇ ਚ ਵੀ ਬਾਂਸੇ ਵਾਲੇ ਕਬੂਤਰਾਂ ਦਾ ਖੂਨ ਆ ਬਾਈ।
ਹਾਂਜੀ। ਠੀਕ ਹੈ ਜੀ।
ਹਾਂ, ਜਿਹੜੀ ਸੇਵੇ ਵਾਲੇ ਛੱਡੀ ਸੀ ਉਹਦਾ ਸਕਾ ਭਰਾ ਬਾਈ ਜਮਾਂ।
ਹਾਂਜੀ। ਠੀਕ।
ਹਾਂ, ਇਹੋ ਜਿਹੀ ਸੀ ਜਿਹੜੀ ਸੇਵੇ ਵਾਲੇ ਛੱਡੀ ਸੀ।
ਹਾਂਜੀ।
ਉਹਦੇ ਪਾਸ ਪੂਛ ਖੰਭ ਕਾਲੇ ਸੀ ਦੋ।
ਠੀਕ ਹੈ।
ਹਾਂ।
ਤੇ ਬੱਚੇ ਬੱਚੇ ਬਈ ਕਢਾਏ?
ਹਾਂ, ਬੱਚੇ ਕਢਾਏ ਆ ਬਾਈ, ਬੱਚੇ ਉੱਧਰ ਬੈਠੇ ਆ, ਕੁਛ ਤਾਂ ਨਿੱਕੇ ਤਾਂ ਆ ਬੈਠੇ ਆ।
ਠੀਕ ਹੈ। ਇਹ ਉਹੀ ਆ ਨਾ ਬਈ ਜਿਹੜੇ ਹੱਥੀਂ ਪਾਲਦੇ ਆ ਨਾ ਉਹ?
ਹਾਂ, ਇਹ ਹੱਥੀਂ ਪਾਲੇ ਵੇ ਆ ਬਾਈ।
ਇਹ ਜਾਨਵਰ ਬਈ ਇਹ ਕਬੂਤਰੀਆਂ ਕਿਵੇਂ ਛੱਡ ਛੁੱਡ ਜਾਂਦੀਆਂ?
ਨਹੀਂ, ਆਪਾਂ ਹੱਥੀਂ ਚੱਕ ਲੈਂਦੇ ਆ ਬਾਈ।
ਅੱਛਾ, ਆਪ ਹੀ ਚੱਕ ਲੈਂਦੇ ਆ ਬਈ।
ਆਪ ਹੀ ਚੱਕ ਲੈਂਦੇ ਆਗੇ।
ਠੀਕ ਹੈ ਜੀ।
ਹਾਂ, ਪੂਰੀ ਗਰੋ
ਕਿਵੇਂ ਹੱਥ ਨਾਲ ਵੀ ਗਰੋਥ ਵਧੀਆ ਹੁੰਦੀ ਹੈ ਕਿ ਕੀ ਚੱਕਰ ਹੈ ਇਹਦਾ?
ਪੂਰੀ ਵਧੀਆ ਬਾਈ। ਯਾਰ ਬਸ ਆਪਾਂ ਨੂੰ ਸ਼ੌਂਕ ਹੀ ਆ, ਛੇਤੀ ਬੱਚੇ ਕਢਾ ਲਓ।
ਅੱਛਾ ਜੀ।
ਹਾਂ
ਠੀਕ ਹੈ ਜੀ। ਤਾਂ ਵੀ ਮਗਰ ਆ ਬੱਚੇ ਚੱਕ ਲਏ ਤੇ ਮਗਰ ਹੀ ਉਹ ਫੇਰ ਆਂਡੇ ਲਾ ਲੈਂਦੇ ਜੋੜੀ।
ਹਾਂ ਹਾਂ, ਇਹ ਵੀ ਆਪਣੇ ਉਹ ਕਬੂਤਰ ਆ ਰੱਤੇ।
ਠੀਕ ਹੈ ਜੀ। ਹਾਂਜੀ। ਠੀਕ ਹੈ।
ਹਾਂ ਹਾਂ, ਜਿਹੜਾ ਵੱਡਾ।
ਇਹ ਰੱਤੇ ਰੁੱਤੇ ਬਈ ਜ਼ਿਆਦਾ ਹਨਾ ਵੀ ਤੇਰਾ ਲੱਗਦਾ ਬਈ ਆ ਰੱਤਿਆਂ ਰੁੱਤਿਆਂ ਨਾਲ ਜ਼ਿਆਦਾ ਮੋਹ ਪ੍ਰੇਮ ਹੈ ਨਾ।
ਹਾਂ, ਨਹੀਂ ਨਹੀਂ, ਆਪਾਂ ਨੂੰ ਸ਼ੌਂਕ ਆ ਬਾਈ ਇਹਨਾਂ ਦਾ।
ਠੀਕ ਹੈ ਜੀ।
ਹਾਂ, ਗੁੜ ਰੰਗੇ ਆ
ਹਾਂਜੀ। ਵੀ ਚਿੱਟਾ ਕਬੂਤਰ ਕੋਈ ਘੱਟ ਹੀ ਦਿੰਦੇ ਆ ਨਾ, ਚਿੱਟੇ ਤਾਂ ਜ਼ਿਆਦਾ ਆਹੀ ਆ।
ਇਹਨਾਂ ਦਾ ਆਪਾਂ ਨੂੰ। ਨਹੀਂ ਨਹੀਂ, ਆਪਣੇ ਕੋਲ ਬਾਈ। ਹਾਂ, ਇਹਨਾਂ ਦਾ ਆਪਾਂ ਨੂੰ ਸ਼ੌਂਕ ਆ ਬਾਈ।
ਠੀਕ। ਠੀਕ ਹੈ ਜੀ। ਉਹ ਵੀ ਦੇਖਣ 'ਚ ਵੀ ਸੋਹਣੇ ਲੱਗਦੇ ਆ ਨਾ।
ਇਹਨੂੰ ਬਿੰਦਰ ਵਾਲੇ ਕੋ, ਇਹ ਬਿੰਦਰ ਵਾਲੇ ਕਬੂਤਰ ਹੀ ਕਹਿੰਦੇ ਇਹਨਾਂ।
ਠੀਕ ਹੈ ਜੀ।
ਇਹਨਾਂ ਦੇ ਖੂਨ ਹੈਗਾ ਗੁਰਦੇਵ ਵਾਲੇ ਕਬੂਤਰਾਂ ਦਾ।
ਠੀਕ ਹੈ ਜੀ।
ਇਹ ਕਬੂਤਰਾਂ ਦੇ ਗੁਰਦੇਵ ਵਾਲੇ ਕਬੂਤਰਾਂ ਦਾ ਖੂਨ।
ਹਾਂਜੀ, ਮਤਲਬ ਵੀ ਜਿਹੜੇ ਧੰਨੇ ਧੁੰਨੇ ਵਾਲੇ ਆ।
ਬਸ ਤੂੰ ਧੰਨੇ ਵਾਲੇ ਬਣਾ ਲਾ, ਜਿਹਦੇ ਮਰਜ਼ੀ ਬਣਾ ਲਾ।
ਠੀਕ ਹੈ ਜੀ। ਸਾਰੇ ਇੱਕ ਚੀਜ਼ ਹੀ ਆ ਮਤਲਬ ਇਹ।
ਇੱਕ ਚੀਜ਼ ਹੀ ਆ ਨਾ, ਆਹ ਬੈਠੇ ਆ ਤਿੰਨ ਚਾਰ, ਆਹ ਬੈਠੇ ਲਾਲ ਚੀਨੇ ਆ।
ਹਾਂਜੀ।
ਇਹ ਵੱਡੇ ਕਬੂਤਰ ਦੇ ਖੂਨ ਤੁਰੇ ਆਉਂਦੇ ਸਾਰੇ।
ਠੀਕ ਹੈ। ਤੇ ਇੱਕ ਉਹ ਥੱਲੇ ਬਈ ਕਾਲੀ ਕੋਲ ਬੈਠੀ ਆ, ਇਹ ਕਿਵੇਂ ਆ?
ਇਹ ਵੀ ਇਹ ਰੱਤੇ ਦੀ ਆ ਬਾਈ, ਜਿਹੜਾ ਹੁਣ ਤੁਹਾਨੂੰ ਦਿਖਾਇਆ ਸੀ ਨਾ ਰੱਤਾ, ਇੱਥੇ ਦੀ ਆ।
ਠੀਕ। ਹਾਂਜੀ।
ਇਹ ਬੱਚਾ ਨਿੱਕਾ ਹੁੰਦਾ ਕਮਜ਼ੋਰਾ ਬੜਾ ਰਹਿ ਗਿਆ ਸੀ, ਮੇਰੇ ਕਰਮਾਂ 'ਚ ਹੀ ਸੀਗਾ, ਬਚ ਗਿਆ ਇਹ।
ਠੀਕ। ਠੀਕ ਹੈ ਜੀ। ਅੱਛਾ ਜੀ। ਤੇ ਜੋੜੀ ਜੋੜੀ ਇਹਦੀ ਮਿਲਾਈ?
ਹਾਂ, ਇੱਕ ਨਹੀਂ ਨਹੀਂ, ਇਹ ਤਾਂ ਬਈ ਬੱਚਾ ਹੈ ਜੀ, ਬੱਚਾ ਹੀ ਹੈ ਹਜੇ, ਕਾਲਾ ਇਹ ਕਹਿ ਲਈਏ ਮਖਿਆਲਾ।
ਅੱਛਾ, ਬੱਚਾ ਜੀ। ਠੀਕ ਹੈ ਜੀ।
ਹਾਂ, ਕਿਆ ਰੱਤੇ ਦਾ ਆ ਗੂੜੇ ਦਾ ਕਬੂਤਰੀ ਇੱਥੇ ਹਾਂ, ਆ ਨਿਕਲ ਗਈ ਕਬੂਤਰੀ ਇਹਦੇ ਨਾਲ ਦੀ ਇੱਥੇ ਦੀ ਆ।
ਠੀਕ ਹੈ ਜੀ। ਵੱਡੇ ਮਤਲਬ ਉਹਦਾ। ਠੀਕ ਹੈ ਜੀ। ਤੇ ਆਪਾਂ ਬਈ ਬੱਚੇ ਬੱਚੇ ਵੀ ਦਿਖਾਉਣੇ ਆ ਉਧਰ। ਤੇ ਆ ਬਈ ਬੱਚਿਆਂ ਵਾਲੀ ਸਾਈਡ ਆ ਗਏ ਆਪਾਂ, ਤੇ ਕੁਛ ਬੱਚੇ ਬਾਈ ਦੇ ਤਾਂ ਬੈਠੇ ਛਤਰੀਆਂ ਤੇ, ਤਾਂ ਕੁਛ ਬੱਚੇ ਇੱਧਰ ਖੁੱਡਿਆਂ 'ਚ ਫਿਰਦੇ ਆ, ਇਹ ਦਿਖਾਉਣੇ ਆ ਆਪਾਂ। ਤੇ ਆ ਬਈ ਇਹ ਨੀਲੀ ਕਿਹੜਿਆਂ ਦੀ ਆ?
ਇਹ ਜਿਹੜੇ ਉਧਰ ਤੁਹਾਨੂੰ ਦਿਖਾਇਆ ਸੀ ਹੁਣ ਮੈਂ ਆਪਣੇ ਬਾਈ ਵਿੱਕੀ ਗਾਣੇ ਕਬੂਤਰ ਦੇ ਖੂਨ ਆ ਵਿੱਚ।
ਹਾਂਜੀ। ਠੀਕ ਹੈ।
ਹਾਂ,
ਤੇ ਕੋਈ ਹੋਰ ਭੈਣ ਭਰਾ ਇਹਨਾਂ ਦਾ ਹੈਗਾ ਕਿ?
ਇੱਕ ਇਹ ਬੈਠੀ ਆ ਬਾਈ, ਆ ਬੈਠੇ ਦੋ, ਇੱਕ ਆ ਦੋਨੇ ਆ ਗਏ, ਇੱਕ ਆ ਆ ਗਿਆ, ਇੱਕ ਆ ਆ ਗਈ, ਇੱਕ ਆ ਆ ਗਈ ਕਾਲੀ, ਆ ਦੋਨੇ ਭੈਣਾਂ, ਇੱਕ ਆ ਆ ਗਿਆ।
ਹਾਂਜੀ। ਠੀਕ ਹੈ। ਠੀਕ ਹੈ। ਤੇ ਉੜਦੇ ਕਰਦੇ ਬਈ ਇਹ ਫੁੱਲ ਹੀ ਆ?
ਇਹ ਬਈ ਪੂਰੇ ਵਧੀਆ ਉੜਦੇ ਆ ਆਪਣੇ ਕੋਲ, ਪੂਰੇ ਵਧੀਆ। ਜਿਹੜਾ ਨੀਲੀ ਆ ਇਹਦਾ ਭਰਾ ਬਾਜੀ ਚ ਛੱਡਣ ਨੂੰ ਰਹਿ ਗਿਆ ਐਤਕੀ, ਤੇ ਉਹ ਡਿੱਗਦਾ ਹੀ ਥੱਲੇ ਡਿੱਗ ਪੈਂਦਾ ਜਦੋਂ ਉੱਡ ਕੇ ਆਉਂਦਾ ਸੀ ਨਾ, ਥੱਲੇ ਡਿੱਗ ਪੈਂਦਾ, ਜ਼ੋਰ ਇੰਨਾ ਲਾਉਂਦਾ ਛਤਰੀ ਤੇ ਨਹੀਂ ਬਹਿੰਦਾ ਸੀ, ਕਿਤੇ ਕਿੱਥੇ ਡਿੱਗ ਪੈਂਦਾ, ਕਿਤੇ ਕਿੱਥੇ।
ਹਾਂਜੀ। ਅੱਛਾ ਜੀ। ਠੀਕ ਹੈ। ਅੱਛਾ ਅੱਛਾ।
ਉਹ ਮੈਂ ਰੋਕ ਨਹੀਂ ਨਹੀਂ, ਇਹ ਪਾਸੇ ਡਿੱਗਦੇ ਆ ਬਾਈ, ਪਿੰਡ ਨਹੀਂ ਛੱਡਦੇ, ਮਤਲਬ ਫਿਰ ਨਹੀਂ ਡਿੱਗ ਪਏ, ਘਰ ਨਹੀਂ ਲੱਭਦਾ ਇਹਨਾਂ ਨੂੰ, ਤਾਂ ਕਰਕੇ ਸਾਨੂੰ ਆਇਆ ਹੁੰਦਾ ਭੱਜ ਗਏ, ਪਰ ਜਾਂਦੇ ਨਹੀਂ, ਇਹ ਵਾਹਣਾ ਵੂਹਣਾ ਹੀ ਡਿੱਗ ਪੈਂਦੇ ਜ਼ੋਰ ਲਾਉਂਦੇ।
ਪਿੰਡ ਪੁੰਡ ਛੱਡ ਜਾਂਦੇ ਕਿ ਕਿਵੇਂ ਬਈ ਖਾਣੇ? ਅੱਛਾ। ਅੱਛਾ। ਠੀਕ। ਤੇ ਜਿਹੜੇ ਜ਼ਿਆਦਾ ਗਰਮ ਗੁਰਮ ਬੱਚੇ ਜ਼ਿਆਦਾ ਕਿਹੜੇ ਆ ਯਾਰ ਇਹਨਾਂ ਦੇ ਪਿੰਡ ਛੱਡ ਜਾਂਦੇ ਜਾਂ ਉੱਚੇ ਵਾਲੇ ਉੜਦੇ?
ਆਹ ਰਹਿ ਗਏ ਬਾਈ ਯਾਰ, ਇੱਕ ਤਾਂ ਇਹਨਾਂ 'ਚ ਤੜਕ ਹੈਗੀ ਐ ਲਾਲ ਚੀਨਿਆਂ 'ਚ, ਇਹਨਾਂ 'ਚ ਤੜਕ ਜ਼ਰੂਰ ਹੈਗੀ ਐ।
ਅੱਛਾ। ਠੀਕ ਹੈ। ਠੀਕ ਤੇ ਇੱਧਰਲੇ ਖੁੱਡੇ ਸੀ ਬਾਈ?
ਹਾਂ। ਇੱਧਰ ਵੱਡੇ ਕਬੂਤਰ ਆ।
ਠੀਕ ਆ। ਆ ਬਾਈ ਜਿਵੇਂ ਤੁਸੀਂ ਦੇਖ ਸਕਦੇ ਆ, ਆ ਵੱਡੇ ਕਬੂਤਰ ਬਾਈ ਦੇ।
ਆਹ ਪਿਛਲੇ ਵਾਰ ਛੱਡੇ ਸੂਰੇ ਵਾਲੇ ਬਾਈ। ਉੱਥੇ ਬਹੁਤ ਚੰਗਾ ਉੱਡਿਆ ਬਾਈ, ਇਹ ਟਾਈਮ 'ਚ ਕੱਟਿਆ ਗਿਆ ਸੀ ਕਬੂਤਰ ਆਪਣਾ, ਪੂਰਾ ਚੰਗਾ ਉੱਡਿਆ, ਛਤਰੀਆਂ ਲੱਗੀਆਂ ਤੋਂ ਬੈਠਾ। ਹਾਂ।
ਤੇ ਉਹ ਜਿਹੜੀ ਉੱਤੇ ਬੈਠੇ ਬਾਈ?
ਆਹਾ?
ਹਾਂਜੀ।
ਇਹ ਆਪਣੀ ਸੇਬ ਵਾਲੇ ਛੱਡੀ ਸੀ ਬਾਈ। ਇਹ 2 ਮੀਟਰ ਇਹਦੇ ਬਹਿ ਗਈ ਸੀਗੀ 7 ਵਜਣ ਚ।
ਅੱਛਾ ਜੀ।
ਨਾਮਾ ਤੇ ਕਬੂਤਰ ਉੱਡੇ ਸੀ ਉੱਥੇ। ਹਾਂ।
ਕਿੰਨੀ ਐਂਟਰੀ ਸੀਗੀ ਉੱਥੇ?
ਉੱਥੇ 2200 ਰੁਪਏ ਐਂਟਰੀ ਸੀ ਬਾਈ।
ਕਿੰਨੇ ਜਾਨਵਰ ਉੱਡੇ ਸੀ?
ਉੱਥੇ ਯਾਰ ਸੀਗੇ 17 ਤੋਂ ਉੱਤੇ ਸੀਗੇ। ਆ ਪਿਛਲੇ ਯਾਰ ਛੱਡੀ ਖਿੱਚਣੀ ਬਾਈ।
ਇਹ ਵੀ ਬਈ ਚੰਗੇ ਹੀ ਉੱਡੇ।
ਇਹ ਵੀ ਰਾਜਨ ਵਾਲੇ ਕਬੂਤਰ ਨੇ, ਮੈਂ ਵੱਡਾ ਕਬੂਤਰ ਦਿਖਾਉਣਾ ਰਾਜਨ ਵਾਲਾ। ਹਾਂ ਬਾਈ, ਰਾਜਨ ਵਾਲਾ ਕਬੂਤਰ ਆ ਵੱਡਾ।
ਆਪਣੇ ਕੋਲ ਕਿੱਥੋਂ ਆਇਆ ਸੀ ਬਈ ਇਹ?
ਇਹ ਬਸ ਬਾਈ ਇਹ ਆਈਂ ਆ ਗਿਆ ਆਪਣੇ ਕੋਲ ਮੁੜ ਕੁੜ ਕੇ। ਇਹ ਬਾਈ ਚੋਂ ਚੱਕਿਆ ਇਹ ਬੰਦੇ ਨੇ, ਆਪਾਂ ਮੁੱਲ ਲਿਆ ਸੀਗਾ। ਇਹਦੀ ਲਾਲ ਬਹੁਤ ਚੰਗੀ ਉੜਦੀ। ਇਹ ਜਮਾਂ ਕਹਿ ਦਈਏ ਵੀ ਇਹ ਜਮਾਂ ਆਪਣੇ ਕੋਲ 101 ਹੀ ਆ, ਤਾਂ ਕਰਕੇ ਆਪਾਂ ਪੈਸੇ ਲਾਏ ਸੀ ਕਬੂਤਰ ਤੇ ਇਹਦੇ ਤੇ, ਤੇ ਨਹੀਂ ਆਪਾਂ ਪੈਸੇ ਨਹੀਂ ਲਾਉਂਦੇ ਹੁੰਦੇ।
ਕਿਹੜੇ ਬੰਦੇ, ਮਤਲਬ ਵੀ ਕਿਵੇਂ ਪਿੰਡ ਪੁੰਡ ਦੇ ਸੀ ਕਿ ਆਸੇ ਹੋਰ ਪਿੰਡ?
ਨਹੀਂ ਨਹੀਂ, ਬਾਹਰ ਸੀਗਾ ਬਾਈ, ਅਸੀਂ ਕਬੂਤਰ ਬਾਈ ਛੱਡਿਆ ਸੀਗਾ, ਉੱਥੋਂ ਚੱਕਿਆ ਹੋਇਆ ਸੀਗਾ। ਆਹ ਕਬੂਤਰੀ ਆਪਣੀ ਦੋ ਬਾਜ਼ੀਆਂ ਸੁੱਟੀ ਹੈ ਬਾਈ। ਇਹ ਤਾਂ ਮੋਹਰ ਹਜੇ ਵੀ ਹੈਗੀ ਆ। ਇਹ ਵੀ ਰਾਜਨ ਵਾਲੇ ਕਬੂਤਰਾਂ ਦੀ ਹੈ ਬਾਈ। ਆਹ ਵੀ ਰਾਜਨ ਵਾਲੇ ਦਾ ਹੀ ਹੈ ਬਈ, ਉਹ ਕਬੂਤਰ ਜਿਹੜਾ ਹੁਣ ਦਿਖਾਇਆ ਸੀ ਉਸੇ ਦਾ ਹੀ ਹੈ। ਇੱਕ ਦਿਨ ਮੈਂ ਹੋਰ
ਬਈ ਉਹ ਬੱਚਾ ਵੀ ਕਿੰਨੇ ਕੁ ਦਿਨ ਦਾ ਬਣਾਉਣ ਲੱਗ ਗਏ ਨੇ?
ਬੱਚੇ ਬਸ ਆਹ ਛਤਰੀ ਤੇ ਬਹਾਉਣ ਵਾਲੇ ਆ ਬਾਈ ਯਾਰ, ਮੈਂ ਤਾਂ ਨਿੱਕੇ ਨਿੱਕੇ ਚੱਕ ਲੈਂਦਾ ਹੁੰਦਾ ਗਾ।
ਆਹ ਜਿਵੇਂ ਕਈਆਂ ਦੇ ਪਾਸੇ ਪੈਰ ਪੂਰ ਲਾਏ।
ਨਹੀਂ ਨਹੀਂ, ਆਹ ਕਬੂਤਰ ਬਾਈ ਗਾਮੀ ਵਾਲਿਆ ਪਿਓਰ ਜਮਾਂ। ਇਹ ਹਜੇ ਵੀ ਬੱਚੇ ਕੱਢਦਾ, 13-14 ਸਾਲਾਂ ਦਾ ਕਬੂਤਰ ਆ। ਵੱਧ ਹੀ ਹੋਊਗਾ ਬਾਈ ਯਾਰ ਇਹ, ਕਿਉਂਕਿ 14 ਸਾਲਾਂ ਦਾ ਤਾਂ ਮੇਰੇ ਕੋਲੇ ਹੋਊਗਾ ਘਰੇ, ਤੇ ਇਹਦੋਂ ਪਹਿਲਾਂ ਵੀ ਹੋਊਗਾ ਇਹ। ਜੇ ਤੁਸੀਂ ਐ ਮੰਨ ਲਓ ਵੀ ਧੰਨੇ ਵਾਲਾ ਜਾਂ ਕਿਹੜਾ ਗਾ, ਇਹ ਪਿਓਰ ਆ। ਹਾਂ।
ਫੁੱਲ ਚੰਗੀ ਰੱਖਿਆ ਮਤਲਬ।
ਪੂਰੇ ਵਧੀਆ। ਆਹ ਵੀ ਬਾਈ ਪੂਰੀ ਤਗੜੀ ਕਬੂਤਰੀ ਆ। ਮੈਂ ਤਾਂ ਇਹਨੂੰ ਪੁੰਨੂ ਵਾਲੀ ਸਮਝਦਾ ਤੇ ਹੈ ਵੀ ਇਹ ਪੁੰਨੂ ਵਾਲੀ ਆ ਬਾਈ।
ਜੋੜਾ ਜਿਹੜਾ ਕਬੂਤਰ ਕਿਹੜਾ ਲਾਇਆ?
ਕਬੂਤਰ ਵੱਡਾ ਲਾਇਆ ਬਾਈ, ਇੱਥੇ ਬੈਠਾ ਜਿਹੜਾ ਤੈਨੂੰ ਕਾਣਾ ਦਿਖਾਇਆ ਸੀ। ਐਂ ਜੋੜਾ ਲਾਇਆ ਹੋਇਆ ਆਪਸ ਵਿੱਚ।
ਰਿਜ਼ਲਟ 100 ਦੇ 100।
ਪੂਰਾ ਚੰਗਾ ਰਿਜ਼ਲਟ ਆ ਬਾਈ ਯਾਰ।
ਬੱਚੇ ਗਰਮ ਕੱਢਦੇ ਕਿ ਠੰਡੇ ਕੱਢਦੇ?
ਪੂਰੇ ਵਧੀਆ ਬੱਚੇ ਕੱਢਦੇ ਆ ਬਾਈ।
ਹਾਂ।
ਨਾ ਨਾ, ਇਹੋ ਜਿਹੇ ਬੱਚੇ ਕੱਢਦੇ ਆ। ਇਸੇ ਜੋੜੇ ਦਾ ਬੱਚਾ ਹੀ ਹੈ।
ਬਹੁਤ ਸੁਨੱਖੇ ਬੱਚੇ ਨਾ ਆਪਦੇ।
ਪੂਰੇ ਜਮਾਂ ਬਾਈ, ਕਬੂਤਰ ਆਪਦੇ ਤੇ ਲੈ ਜਾਂਦਾ ਹੈਗਾ।
ਤੇ ਬਈ ਅੱਜ ਦੀ ਵੀਡੀਓ ਆਪਣੀ ਇੱਥੇ ਹੀ ਖਤਮ ਹੁੰਦੀ ਆ, ਤੇ ਕਮੈਂਟ ਕਰਕੇ ਜਰੂਰ ਦੱਸਿਓ ਬਾਈ ਦੇ ਜਾਨਵਰ ਕਿਵੇਂ ਲੱਗੇ। ਬਾਕੀ ਬਹੁਤ ਵਧੀਆ ਲੱਗਿਆ ਬਾਈ ਨਾਲ ਗੱਲਬਾਤ ਕਰਕੇ। ਤੇ ਜੇ ਚੈਨਲ ਤੇ ਨਵੇਂ ਆ ਤਾਂ ਬਾਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਲਿਓ।